ਜੇਲ੍ਹਾਂ ਦੇ ਅੰਦਰ ਕ੍ਰਾਈਮ ਵੀ ਹੁੰਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਈ ਘਟਨਾਵਾਂ ਆਉਂਦੀਆਂ, ਕਈ ਵਾਰੀ ਗੈਂਗਸਟਰ ਆਪਸ 'ਚ ਭਿੜ ਪੈਂਦੇ ਆ, ਕਈ ਵਾਰੀ ਹੋਰ ਕੈਦੀ ਦੂਜੇ ਕੈਦੀ ਨੂੰ ਲੈ ਕੇ ਕੋਈ ਨਾ ਕੋਈ ਵਾਰਦਾਤ ਕਰ ਦਿੰਦਾ ਹੈ। ਪਰ ਇੱਕ ਬਹੁ ਚਰਚਿਤ ਪੰਜਾਬ ਦਾ ਕੇਸ ਸੀ ਜਿਸ ਵਿੱਚ Bikram Majithia ਨੂੰ ਰੱਖਿਆ ਗਿਆ ਜਿਹੜੀ ਬੈਰਕ 'ਚ, ਉਹਨਾਂ ਨੇ ਪਟੀਸ਼ਨ ਪਾਈ, ਕਿੰਨੀਆਂ ਸੁਣਵਾਈਆਂ ਹੋਈਆਂ, ਆਖਰਕਾਰ ਨਿਪਟਾਰਾ ਇਹ ਹੋਇਆ ਕਿ Bikram Majithia ਦੀ ਸੁਰੱਖਿਆ ਯਕੀਨੀ ਹੋਵੇ ਜੇਲ੍ਹ ਅੰਦਰ, ਪਰ ਉਹਨਾਂ ਦੀ ਬੈਰਕ ਨਹੀਂ ਬਦਲੀ ਜਾਣੀ। ਤਾਂ ਉਹਨਾਂ ਦੇ ਜਿਹੜੇ ਹਾਲੇ ਤੱਕ ਵੀ ਤੌਖਲੇ ਕਿਉਂ ਰਹੇ ਆ ਹੁਣ ਤੱਕ, ਇਸ ਗੱਲ ਦੇ ਉੱਤੇ ਜ਼ੋਰ ਉਹਨਾਂ ਨੇ ਕਿਉਂ ਦਿੱਤਾ ਕਿ ਕਿਉਂ ਬਦਲਣੀ ਜਾਣੀ ਚਾਹੀਦੀ ਸੀ?
ਦੇਖੋ ਸੰਦੀਪ, ਇਸ ਮਸਲੇ 'ਚ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ 25 ਕੇ 26 ਵਾਰ ਹੀਅਰਿੰਗ ਹੋਈ ਹੈ, ਬੈਰਕ ਬਦਲਣੀ ਕਿ ਨਹੀਂ ਬਦਲਣੀ, ਬਦਲਣੀ ਕਿ ਨਹੀਂ ਬਦਲਣੀ, ਹਨਾ। ਔਰ ਉਹਦੇ 'ਚ ਵੀ ਜਿਹੜਾ ਜੇਲ੍ਹ ਡਿਪਾਰਟਮੈਂਟ ਕੋਲ ਉਹਨਾਂ ਨੇ ਇੱਕ ਸੀਲਬੰਦ ਰਿਪੋਰਟ ਵੀ ਮੰਗਾਈ, ਉਹ ਸਰਕਾਰ ਕੋਲ ਵੀ ਚਲ ਗਈ ਤੇ Bikram Singh Majithia ਦੇ ਵਕੀਲਾਂ ਕੋਲ ਵੀ ਚਲ ਗਈ। ਪਰ ਉਹਨਾਂ ਤੌਂਖਲਾ ਇਸ ਕੀ ਕਿ ਜਿਹੜੇ ਉੱਥੇ ਦੋ ਮੁਜਰਮ ਉਸ ਬੈਰਕ ਦੇ ਵਿੱਚ ਸੀ, ਉਹ ਹਾਈ ਲੈਵਲ ਦੇ ਕ੍ਰਿਮੀਨਲ ਸੀ, ਮਤਲਬ ਉਹ ਕਤਲ ਕੀਤੇ ਹੋਏ ਸੀ। ਤੇ ਬੰਦਾ ਹੁੰਦਾ ਹੀ ਹੈ, ਡਰ ਲੱਗਦਾ ਹੀ ਹੈ ਨਾ ਵੀ ਜਿਹੜੇ ਬੰਦੇ ਕਤਲ ਕੀਤਾ ਹੋਵੇ ਤੇ ਉਹਦੇ ਨਾਲ ਕਿਉਂ ਰੱਖਣ ਦੀ ਲੋੜ ਹੈਗੀ, ਉਹਨਾਂ ਦੇ ਤੇ ਵੈਸੇ ਵੱਖਰਾ ਚਾਹੀਦਾ। ਹੁਣ ਉਹ ਜਿਹੜੇ ਤੌਂਖਲੇ ਸੀ Bikram Singh Majithia ਦੇ ਜਾਂ ਉਹਦੇ ਵਕੀਲਾਂ ਦੇ, ਅਕਾਲੀ ਦਲ ਦੇ, ਉਹ ਸੱਚ ਕਿਉਂ ਸਾਬਤ ਹੁੰਦੇ ਨੇ? ਜਿੱਦਣ ਪਟਿਆਲਾ ਜੇਲ੍ਹ ਦੇ ਵਿੱਚ ਸੁਧੀਰ ਸੂਰੀ, ਜਿਹੜਾ ਸਿੱਖ ਭਾਈਚਾਰੇ ਬਾਰੇ, ਗੁਰੂ ਸਾਹਿਬਾਨ ਬਾਰੇ ਇੰਨਾ ਗੰਦਾ ਇਤਰਾਜ਼ਯੋਗ ਬੋਲਦਾ, ਕਿਸੇ ਨੇ ਉਹਨੂੰ ਨੱਥ ਨਹੀਂ ਪਾਈ ਸੀ। ਉੱਤੇ ਤੇ ਘੱਟੋ ਘੱਟ ਇੰਨੇ ਮੁਕੱਦਮੇ ਦਰਜ ਕਰਕੇ ਡਿਬਰੂਗੜ੍ਹ ਭੇਜ ਦੇਣਾ ਚਾਹੀਦਾ। ਉਹਨੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਸਿੱਖਾਂ ਦੀਆਂ ਧੀਆਂ ਭੈਣਾਂ ਵਾਸਤੇ ਬਹੁਤ ਗਲਤ ਬੋਲਦਾ ਸੀ। ਉਹ ਮੁੰਡਾ ਕੋਈ ਜਜ਼ਬਾਤ ਹੋ ਗਿਆ, ਭਾਵੁਕ ਹੋ ਗਿਆ, ਉਹਨੂੰ ਮੌਕਾ ਮਿਲਿਆ, ਉਹਨੇ ਉਹਨੂੰ ਚਾੜ੍ਹ ਦਿੱਤਾ ਹੈਗਾ, ਮਾਰ ਦਿੱਤਾ, ਮਤਲਬ ਕਤਲ ਕਰ ਦਿੱਤਾ ਹੈਗਾ। ਉਹ ਜਿਹੜਾ ਲੜਕਾ ਵਾ ਸੰਦੀਪ ਸੋਨੀ, ਉਹ ਇਸ ਟਾਈਮ ਸਨੀ, Sandeep Sunny ਇਸ ਟਾਈਮ ਪਟਿਆਲਾ ਜੇਲ੍ਹ ਦੇ ਵਿੱਚ ਆ। ਹੁਣ ਉੱਥੇ ਉਹਨੂੰ ਇਹ ਲੱਗਾ ਕਿ ਤਿੰਨ, ਇੱਕ ਡੀਐਸਪੀ ਤੇ ਦੋ ਜਿਹੜੇ ਥਾਣੇਦਾਰ ਆ, ਦੋ, ਇੱਕ ਡੀਐਸਪੀ ਇੱਕ ਥਾਣੇਦਾਰ ਜਿਹੜਾ ਵਾ ਉਹ ਤੇ ਝੂਠੇ ਮੁਕਾਬਲੇ ਜਿਹੜੇ ਕਰਨ ਦੇ ਦੋਸ਼ ਦੇ ਵਿੱਚ ਸਜ਼ਾ ਭੁਗਤ ਰਹੇ ਨੇ। ਔਰ ਇੱਕ ਜਿਹੜਾ ਸਭ ਤੋਂ ਪੰਜਾਬ ਪੁਲਿਸ ਦਾ ਗੰਦਾ ਇੰਸਪੈਕਟਰ, ਬਦਨਾਮ ਗੈਂਗਸਟਰ, ਨਸ਼ੇ ਦਾ ਤਸਕਰ, ਜਿਹਦੇ ਉੱਪਰ ਡੀਜੀਪੀ ਰੈਂਕ ਦੇ ਅਧਿਕਾਰੀਆਂ ਦਾ ਹੱਥ ਸੀ, ਉਹ ਇੱਕ ਉਹ ਸੀ। ਹੁਣ ਸਨੀ ਨੂੰ ਇਹ ਲੱਗਾ ਕਿ ਇਹ ਮੇਰੀ ਜਿਹੜੀ ਆ ਉੱਥੇ ਸੂਹ ਇਕੱਠੀ ਕਰਦੇ ਫਿਰਦੇ ਹੈਗੇ। ਹੁਣ ਉਹਨੂੰ ਮੌਕਾ ਮਿਲਿਆ ਕਿ ਉਹਨੇ ਚਮਚਾ ਤਿੱਖਾ ਕੀਤਾ ਤੇ ਵਾਰ ਕਰ ਦਿੱਤਾ ਹੈਗਾ, ਕਿਉਂਕਿ ਉਹ ਮੁੰਡਾ ਖੁੰਡਾ ਹੈਗਾ, ਜਵਾਨ ਹੈ ਸ਼ਾਇਦ ਅਜੇ 26-27 ਸਾਲ ਦਾ, ਬਾਕੀ ਜਿਹੜੇ ਨੇ ਉਹ ਬਜ਼ੁਰਗ ਨੇ, ਉਹ ਨਹੀਂ ਮੁੰਡੇ ਦਾ ਮੁਕਾਬਲਾ ਕਰ ਸਕੇ ਹੋਗੇ ਨਾ। ਹੁਣ ਸਵਾਲ ਹੈ ਕਿ ਇਹੋ ਹੀ ਜਿਹੜੇ ਡੀਜੀਪੀ ਜੇਲ੍ਹ ਆ, ਉਹਦੇ ਅੰਡਰ ਹੀ ਪਟਿਆਲਾ, ਉਹਦੇ ਅੰਡਰ ਹੀ ਨਾਭਾ, ਜਿੱਥੇ ਨਿਊ ਨਾਭੇ ਦੇ ਵਿੱਚ Bikram Singh Majithia। ਇਸ ਕਰਕੇ ਉਹਨਾਂ ਦਾ ਜਿਹੜਾ ਖਦਸ਼ੇ ਸੀ ਕਿ ਉਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਮਿਨਿਸਟਰ ਰਹਿ ਚੁੱਕਾ, ਅਕਾਲੀ ਦਲ ਲੀਡਰ ਹੈ, ਗੌਰਮੈਂਟ ਆਫ ਇੰਡੀਆ the he intelligence the report ਦੇ ਆਧਾਰ ਤੇ ਉਹਨੂੰ ਜਿਹੜੀ ਸਿਕਿਉਰਿਟੀ ਮਿਲੀ ਸੀ Z+ ਜਾਂ Z ਜੋ ਵੀ ਕੈਟਾਗਰੀ ਹੈਗੀ ਹੈ। ਹੁਣ ਉਹ ਜੇਲ੍ਹ ਦੇ ਵਿੱਚ ਹੈ। ਹੁਣ ਸਰਕਾਰ ਦੀਆਂ ਰਿਪੋਰਟਾਂ ਤੇ ਇਹ ਦੱਸਦੀਆਂ ਕਿ ਜਿਹੜੇ ਬੰਦੇ ਦੋ ਉਹਦੀ ਬੈਰਕ ਦੇ ਵਿੱਚ ਰੱਖੇ, ਉਹ ਕਹਿੰਦੇ ਕਿ ਉਹਦੇ ਜਿਹੜੇ ਨੇ ਉਹ ਸੁਧਰ ਗਏ ਨੇ, ਉਹ ਕਈ ਵਾਰ ਉਹ ਪਰੋਲ ਤੇ ਆਏ ਨੇ ਤੇ ਵਾਪਸ ਚਲੇ ਗਏ ਨੇ। ਠੀਕ ਹੈ ਕਿ ਜੇਲ੍ਹਾਂ ਨੂੰ ਸੁਧਾਰ ਘਰ ਕਹਿੰਦੇ ਨੇ ਕਿ ਜੇ ਬੰਦੇ ਨੇ ਸਜ਼ਾ ਕੀਤਾ ਜੁਰਮ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਤੇ ਸੁਧਰ ਵੀ ਸਕਦਾ, ਪਰ ਇੱਕ ਤੌਂਖਲਾ ਤੇ ਖਦਸ਼ਾ ਰਹਿੰਦਾ ਹੀ ਹੈ ਨਾ। ਹੁਣ ਸਰਕਾਰ ਨੇ ਉਸ ਚੱਕਰ ਦੇ ਵਿੱਚ ਅਦਾਲਤ ਨੇ ਤਾਂ ਕਹਿ ਦਿੱਤਾ ਕਿ ਉਹਦੀ ਬੈਰਕ ਨਹੀਂ ਬਦਲੀ ਜਾ ਸਕਦੀ, ਪਰ ਇਹ ਸ਼ੋਰ ਕੀਤਾ ਜਾਵੇ ਕਿ ਜੋ ਸੈਂਟਰ ਦੀਆਂ ਏਜੰਸੀ ਦੇ ਇਨਪੁਟ ਆ ਉਹਦੀ ਸੁਰੱਖਿਆ ਹੋਣੀ ਚਾਹੀਦੀ ਹੈਗੀ। ਇਸ ਕਰਕੇ ਉਹ ਖਦਸ਼ਾ ਹੀ, ਔਰ ਅੱਜ ਵੀ ਖਦਸ਼ਾ ਉਹਨਾਂ ਨੂੰ ਕਿ ਉਸੇ ਜੇਲ੍ਹ ਪ੍ਰਸ਼ਾਸਨ ਦੇ ਅੰਡਰ ਸਾਰੀਆਂ ਪੰਜਾਬ ਦੀਆਂ ਜੇਲ੍ਹਾਂ ਨੇ, ਉੱਥੇ ਹੀ ਪਟਿਆਲਾ ਵਾ, ਪਟਿਆਲੇ ਜ਼ਿਲ੍ਹੇ ਦਾ ਹੀ ਪਾਰਟ ਨਾਭਾ ਵਾ, ਕਿ ਜੇ ਪਟਿਆਲੇ 'ਚ ਇੱਕ ਘਟਨਾ ਵਾਪਰ ਜਾਂਦੀ ਆ ਤੇ ਉੱਥੇ ਵੀ ਤਾਂ ਹੋ ਸਕਦਾ। ਇਸ ਕਰਕੇ ਲੀਡਰ ਦਾ ਤੌਂਖਲਾ ਜਾਂ ਅਕਾਲੀ ਦਲ ਜਾਂ ਉਹਨਾਂ ਦੇ ਪਰਿਵਾਰ ਦਾ ਤੌਂਖਲਾ ਸੀ, ਇਹ ਜਿਹੜੀ ਉਹਨਾਂ ਦਾ ਤੌਂਖਲਾ ਇਹ ਉਦੋਂ ਸਾਬਤ ਹੁੰਦਾ, ਸੱਚਾ ਹੁੰਦਾ ਜਦੋਂ ਉਹ ਸਨੀ ਹੋਣੀ ਤਿੰਨ ਜਾਣਿਆਂ ਤੇ, ਇੱਕ ਇੰਸਪੈਕਟਰ ਇੰਦਰਜੀਤ, ਇੱਕ ਉਹਨੂੰ ਸੂਬਾ ਸਰਹੰਦ ਕਹਿੰਦੇ ਸੀ, ਔਰ ਸੂਬਾ ਸਰਹੰਦ ਬਾਰੇ ਅੱਜ ਲੋਕਾਂ ਨੇ ਬਹੁਤ ਫੇਸਬੁੱਕ ਤੇ ਲਿਖਿਆ ਹੈਗਾ ਕਿ ਇਹ ਬੰਦਾ ਉਹ ਆ ਜਿਹਨੇ ਇੰਨੇ ਮੁੰਡੇ ਮਾਰੇ ਸੀ, ਔਰ ਅੱਜ ਇਹਦੀ ਇਹ ਹਾਲਾਤ ਹੋ ਗਏ ਨੇ ਕਿ ਇਹਦਾ ਕੀ ਨਾ ਕੋਈ ਇਹਦਾ ਘਰਦਿਆਂ ਨੇ ਵੀ ਇਹਦਾ ਇਲਾਜ ਕਰਾਉਣ ਤੋਂ ਜਿਹੜਾ ਵਾ ਮਨਾ ਕਰਤਾ। ਇਹ ਹੁਣ ਉੱਥੇ ਜੇਲ੍ਹ ਪ੍ਰਸ਼ਾਸਨ ਹੀ ਕਹਿੰਦੇ ਹੈਗੇ ਕਿ ਇਹਦਾ ਜਿਹੜਾ ਇਲਾਜ ਆ ਜੇਲ੍ਹ ਪ੍ਰਸ਼ਾਸਨ ਕਰਾਊਗਾ। ਇਹ ਸਰਬਜੀਤ ਸਿੰਘ ਵੇਰਕਾ ਨੇ, ਜਿਨ੍ਹਾਂ ਨੇ ਇਸ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਬਹੁਤ ਸਾਰਾ ਕੰਮ ਕੀਤਾ ਹੈਗਾ, ਉਹ ਲਿਖਦੇ ਹੈਗੇ ਨੇ ਕਿ ਸਮਾਂ ਕਿੰਨਾ ਬਲਵਾਨ ਹੈ। ਸਾਬਕਾ ਰਿਟਾਇਰਡ ਇੰਸਪੈਕਟਰ ਸੂਬਾ ਸਿੰਘ ਦਾ ਪਰਿਵਾਰ ਉਸ ਨੂੰ ਹਸਪਤਾਲ ਵਿੱਚੋਂ ਲੈਣ ਤੋਂ ਇਨਕਾਰੀ, ਜਿੱਥੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। 90ਆਂ ਦੇ ਦਹਾਕੇ ਵਿੱਚ ਇਸੇ ਤਰ੍ਹਾਂ ਉਸਨੇ ਕਈ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਸੀ। ਤੇ ਜੇਲ੍ਹ ਵਿੱਚ ਉਮਰ ਕੈਦ ਕੱਟ ਰਹੇ 1 ਮਹੀਨੇ ਬਾਅਦ ਹੀ ਹਾਈ ਕੋਰਟ ਨੇ 4 ਮਹੀਨੇ ਦੀ ਜ਼ਮਾਨਤ ਇਲਾਜ ਕਰਵਾਉਣ ਲਈ ਦਿੱਤੀ ਸੀ ਤੇ ਪਰਿਵਾਰ ਵੱਲੋਂ ਨਾ ਕਰਨ ਅਤੇ CBI ਅਦਾਲਤ ਨੇ ਜੇਲ੍ਹ ਸੁਪਰਡੈਂਟ ਪਟਿਆਲਾ ਨੂੰ ਆਪਣੀ ਹਿਰਾਸਤ ਵਿੱਚ ਇਲਾਜ ਕਰਵਾਉਣ ਦੇ ਹੁਕਮ ਦਿੱਤੇ ਨੇ। ਆਪਣੇ ਆਪ ਨੂੰ ਸੂਬਾ ਸਰਹੰਦ ਨਾਲ ਤੁਲਨਾ ਕਰਨ ਵਾਲੇ ਦਾ ਹਸ਼ਰ ਵੇਖ ਕੇ ਸਬਕ ਲੈਣਾ ਚਾਹੀਦਾ। ਮਤਲਬ ਇਹੋ ਜਿਹੇ ਲੋਕ ਵੀ ਉੱਥੇ ਸੀ ਜਿਨ੍ਹਾਂ ਨੇ ਕੋਹ ਕੋਹ ਕੇ ਮੁੰਡੇ ਮਾਰੇ ਸੀ ਤੇ ਉਹਨਾਂ ਦੀਆਂ ਲਾਸ਼ਾਂ ਇਸ ਨੇ ਪਰਿਵਾਰ ਨੂੰ ਦਿੱਤੀਆਂ। ਅੱਜ ਇਹ ਜਿਉਂਦਾ, ਇਹਦਾ ਪਰਿਵਾਰ ਵੀ ਇਨਕਾਰ ਕਰ ਚੁੱਕਾ ਹੈਗਾ ਨਾ। ਇਸ ਕਰਕੇ ਇੱਦਾਂ ਦੇ ਬਹੁਤ ਸਾਰੇ ਲੋਕ ਤੇ ਉੱਥੇ ਹੀ ਜਿਹੜਾ ਵਾ ਪੰਗਾ ਪਿਆ ਸੀ ਕਿ ਉਹ ਸਨੀ ਨੂੰ ਇਹਨਾਂ ਨੇ ਕਿਉਂਕਿ ਜਿਹੜੇ ਮੁਲਾਜ਼ਮ ਹੁੰਦੇ ਖਾਸ ਕਰਕੇ ਡਿਸਿਪਲਿਨ ਫੋਰਸ ਵਿੱਚ, ਚਾਹੇ ਉਹ ਪੁਲਿਸ ਹੋਵੇ ਚਾਹੇ ਉਹ ਆਰਮੀ ਜਾਂ ਪੈਰਾਮਿਲਟਰੀ, ਜੋ ਵੀ ਸਾਡੀ ਡਿਸਿਪਲਿਨ ਫੋਰਸ ਆ, ਉਹ ਕਹਿੰਦੇ ਜ਼ਿੰਦਗੀ 'ਚ ਕਦੀ ਰਿਟਾਇਰ ਨਹੀਂ ਹੁੰਦਾ। ਠੀਕ ਹੈ ਕਿ ਸੈਂਟਰਲ ਵਾਲੇ 60 ਸਾਲ ਦੀ ਬਾਅਦ ਰਿਟਾਇਰਮੈਂਟ, ਸਟੇਟ ਵਾਲੇ 58, ਪਰ ਸਰਕਾਰਾਂ ਦੇ ਬੰਦੇ ਰਹਿੰਦੇ ਹੈਗੇ। ਉਹਨੂੰ ਸ਼ੱਕ ਹੀ ਖਦਸ਼ਾ ਹੈ, ਉਹਨੇ ਜੇਲ੍ਹਾਂ ਦੇ ਵਿੱਚ ਵਾਪਰ ਜਾਂਦਾ ਕਿ ਇਹ ਹੈ ਤੇ ਜਲਾਦ ਨੇ, ਪੂਲੇ ਦਾ ਜੇਲ੍ਹ ਦੇ ਵਿੱਚ ਉਹਨੂੰ ਮਾਰਿਆ ਗਿਆ ਜਾਂ ਮਰਵਾਇਆ ਗਿਆ, ਪਰ ਇੱਕ ਉਹ ਗੰਦਾ ਇਨਸਾਨ ਸੀ, ਉਹ ਮੁੰਡੇ ਉਹ ਸਜ਼ਾ ਵੀ ਭੁਗਤ ਕੇ ਬਾਹਰ ਆ ਗਏ ਨੇ। ਇਸ ਕਰਕੇ ਇਹ ਜਿਹੜਾ ਸਵਾਲ ਹੈ ਕਿ ਜਿਹੜਾ Bikram Singh Majithia ਉਹਨਾਂ ਨੂੰ ਜਿਹੜਾ ਖਦਸ਼ਾ ਵਾ, ਉਹ ਇਹ ਜਿਹੜਾ ਸੱਚ ਉਦੋਂ ਹੁੰਦਾ ਜਦੋਂ ਜੇਲ੍ਹ ਪ੍ਰਸ਼ਾਸਨ ਪਟਿਆਲਾ ਦੇ ਵਿੱਚ ਇਹ ਜਿਹੜੀ ਗੱਲ ਸਾਹਮਣੇ ਬਾਹਰ ਨਿਕਲ ਕੇ ਆਉਂਦੀ ਹੈਗੀ ਆ। ਤੇ ਹੁਣ ਦੇਖੋ, ਕੋਰਟ ਨੇ ਤੇ ਸਰਕਾਰ ਨੂੰ ਕਿਹਾ ਕਿ ਉਹਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਹੁਣ ਜੇਲ੍ਹ ਦੇ ਨਿਯਮ ਕੀ ਹੈ ਕਿ ਅੰਡਰ ਟਰਾਇਲ ਕੈਦੀ ਨੂੰ ਬੈਰਕ ਦੇਣੀ ਕਿ ਨਹੀਂ ਦੇਣੀ, ਉਹ ਇੱਕ ਆਪਣੇ, ਪਰ ਉਹਦੇ ਨਾਲ ਮਹੱਤਵਪੂਰਨ ਤੁਹਾਡੀ ਸਿਕਿਉਰਿਟੀ ਵੀ ਹੈਗੀ। ਸਿਕਿਉਰਿਟੀ ਕਰਕੇ ਤੁਹਾਨੂੰ ਜਿਹੜੇ ਨੇ ਕਈ ਵਾਰ ਕਦਮ ਚੁੱਕਣੇ ਪੈਂਦੇ। ਔਰ ਇੱਕ ਉਹ ਮਿਨਿਸਟਰ ਰਹਿ ਚੁੱਕਾ, ਉਹਦੀ ਇੱਕ ਕੈਟਾਗਰੀ ਵੀ ਫਿਕਸ ਹੈਗੀ ਹੈ, ਉਹਦੇ ਵਾਸਤੇ ਵੱਖਰੇ। ਹੁਣ ਦੇਖਦੇ ਆ ਉਹਦੀ ਜੇਲ੍ਹ ਦੇ ਵਿੱਚ ਬੈਰਕ ਬਦਲ ਲੈ ਕੇ ਸਰਕਾਰਾਂ ਨੇ ਟਿੱਚਰਾਂ ਵੀ ਬੜੀਆਂ ਕੀਤੀਆਂ, ਪਰ ਹੁਣ ਟਿੱਚਰ ਨਹੀਂ ਕਰਨਗੇ। ਕੋਰਟ ਨੇ ਸੁਰੱਖਿਆ ਯਕੀਨੀ ਕਹਿਤੀ ਤੇ ਪਟਿਆਲੇ ਦਾ ਜਿਹੜਾ ਵਾ ਇਨਸੀਡੈਂਟ ਵਾਪਰ ਗਿਆ ਹੈਗਾ। ਪਰ ਜੇ ਇੱਕ ਬੰਦਾ ਥ੍ਰੈਟ ਦੇ ਵਿੱਚ ਹੈ ਤਾਂ ਜੇਲ੍ਹ ਪ੍ਰਸ਼ਾਸਨ ਕੱਲ੍ਹ ਨੂੰ ਨਾ ਕਰੋ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਉੱਥੇ, ਫਿਰ ਸਰਕਾਰ ਜਵਾਬਦੇਹ ਹੈ ਸਰਕਾਰ ਦੀ, ਫਿਰ ਅਦਾਲਤਾਂ ਦੀ ਜਵਾਬਦੇਹੀ ਹੈ ਕਿ ਨਹੀਂ ਹੈ ਨਾ, ਉਹ ਫਿਰ ਆਪਣੇ ਆਪ 'ਚ ਇੱਕ ਜਿਹੜਾ ਵਾ ਫਿਰ ਇੱਕ ਜਾਂਚ ਦਾ ਵਿਸ਼ਾ ਬਣ ਜਾਂਦਾ।